ਇਹ ਤਸਵੀਰਾਂ ਘਨੌਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਹੋ ਗਏ ਨੇ ਤੇ ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਬਣੀ ਨੂੰ, ਆਮ ਆਦਮੀ ਪਾਰਟੀ ਦੀ ਨੂੰ ਤਿੰਨ ਸਾਲ ਹੋ ਗਏ ਨੇ ਤੇ ਅੱਜ ਤੱਕ ਸਾਡੀ ਸਾਰ ਆ ਜਿਹੜੀ ਕਿ ਕਿਸੇ ਵੀ ਮੰਤਰੀ, ਐਮਐਲਏ ਦੇ ਵੱਲੋਂ ਨਹੀਂ ਲਿੱਤੀ ਗਈ। ਤੇ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਕਿ ਲੋਕ ਬੁਰਾ ਹਾਲ ਜਿਹੜਾ ਕਿ ਉੱਥੇ ਹੋਇਆ ਪਿਆ ਹੈ ਤੇ ਜਿਸ ਤੋਂ ਬਾਅਦ ਨਰਕ ਭਰੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਹੋ ਗਏ ਨੇ ਲੋਕ। ਤੇ ਉੱਥੇ ਹੀ ਦੌਰੇ ਦੌਰਾਨ ਦੱਸਦੀ ਕਿ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਪਹੁੰਚੇ ਨੇ ਤੇ ਉਹਨਾਂ ਨੇ ਲੋਕਾਂ ਦੀਆਂ ਸਮੱਸਿਆ ਸੁਣੀਆਂ ਤੇ ਦੂਜੇ ਪਾਸੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉੱਤੇ ਪਲਟਵਾਰ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਘਨੌਰ ਦੇ ਵਿੱਚ ਜਿਹੜੀ ਹੈ ਕਿ ਅਜਿਹੀ ਹਾਲਤ ਦੇਖਣ ਨੂੰ ਮਿਲ ਰਹੀ ਹੈ ਤੇ ਜਿੱਥੇ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਹੋ ਗਏ ਨੇ, ਪਰੰਤੂ ਸਰਕਾਰ ਨੇ ਇੱਕ ਵਾਰ ਵੀ ਆ ਕੇ ਜਿਹੜੀ ਕਿ ਸਾਰ ਨਹੀਂ ਲਿੱਤੀ। ਤੇ ਉੱਥੇ ਹੀ ਸਰਕਾਰ ਦੇ ਉੱਤੇ, ਆਮ ਆਦਮੀ ਪਾਰਟੀ ਦੇ ਉੱਤੇ ਪਲਟਵਾਰ ਕੀਤਾ ਜਾ ਰਿਹਾ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਆ।
ਘਨੌਰ ਹਲਕੇ ਦੇ ਨੌਜਵਾਨ ਮਿਲੇ ਮੈਨੂੰ ਅੱਜ, ਉਹ ਕਹਿੰਦੇ ਵੀ ਤੁਹਾਨੂੰ ਨਰਕ ਦਿਖਾਉਣਾ ਚਾਹੁੰਦੇ ਅਸੀਂ। ਮੈਂ ਬੜਾ ਹੈਰਾਨ ਹੋਇਆ ਵੀ ਨਰਕ ਕਿਹੜਾ ਹੋ ਗਿਆ। ਕਹਿੰਦੇ ਵੀ ਘਨੌਰ ਸ਼ਹਿਰ 'ਚ ਆ ਕੇ ਦੇਖੋ, ਤੁਹਾਨੂੰ ਹੂਬਹੂ ਨਰਕ ਦਿਖ ਜੂਗਾ। ਮੈਂ ਇੱਥੇ ਘਨੌਰ ਦੇ ਵਿੱਚ ਖੜਾ ਹੋਣਾ, ਸਾਰੇ ਪਰਿਵਾਰ ਖੜੇ ਨੇ ਆਲੇ ਦੁਆਲੇ। ਦੇਖੋ, ਗੱਲ ਇਹ ਹੈ ਵੀ ਹੁਣ ਇਹ ਪਰਿਵਾਰ ਇੰਨੇ ਮਜਬੂਰ ਨੇ ਤੇ ਬੇਵਸ ਨੇ, ਕੋਈ ਸੁਣਵਾਈ ਨਹੀਂ ਹੈਗੀ ਪ੍ਰਸ਼ਾਸਨ ਦੀ, ਕੋਈ ਸੁਣਵਾਈ ਨਹੀਂ ਸਰਕਾਰ ਦੀ, ਕੋਈ ਸੁਣਵਾਈ ਨਹੀਂ। ਅਸੀਂ ਤਾਂ ਸਿਰਫ ਪ੍ਰਸ਼ਾਸਨ ਨੂੰ, ਸਰਕਾਰ ਨੂੰ ਮੀਡੀਆ ਦੇ ਮਾਧਿਅਮ ਰਾਹੀਂ ਸੀਸਾ ਦਿਖਾਉਣ ਆਏ ਕਿ ਭਾਈ ਆ ਨਰਕ ਨੂੰ ਦੇਖੋ। ਨਾਲੇ ਇਹ ਵੀ ਗੱਲ ਹੈ ਕਿ ਬਹੁਤ ਵੱਡਾ ਸ਼ਹਿਰ ਨਹੀਂ ਹੈ ਇਹ, ਕਿ ਬਹੁਤ ਵੱਡਾ ਐਡੀ ਆਬਾਦੀ ਵਾਲਾ ਸ਼ਹਿਰ ਹੈ ਕਿ ਜਿਹੜੀ ਇੱਥੇ ਡਿਵੈਲਪਮੈਂਟ ਨਹੀਂ ਹੋ ਸਕਦੀ। ਦਸ ਸਾਲ ਪਹਿਲਾਂ ਇੱਥੇ ਆਹ ਇੰਟਰਲੋਕ ਟਾਈਲਾਂ, ਗਲੀਆਂ ਨਾਲੀਆਂ ਬਣੀਆਂ ਸੀ ਦਸ ਸਾਲ ਪਹਿਲਾਂ, ਪਰ ਉਹ ਤੋਂ ਬਾਅਦ ਕੋਈ ਵੀ ਇੱਥੇ ਮਤਲਬ ਇਹਦੀ ਅੱਗੇ ਡਿਵੈਲਪਮੈਂਟ ਨਹੀਂ ਹੋਈ। ਸੋ ਅੱਜ ਹਾਲਾਤ ਇਹ ਨੇ ਵੀ ਜਿਹੜੀ ਜਗ੍ਹਾ ਅਸੀਂ ਖੜੇ ਹਾਂ ਹੁਣ, ਤੇ ਕੁਝ ਦਿਨ ਪਹਿਲਾਂ ਮੀਂਹ ਪਿਆ ਸੀ, ਇੱਥੇ ਸਾਰੇ ਪਰਿਵਾਰ ਨੇ ਸਾਰਾ ਪਿੱਛੇ ਤੱਕ ਖੜੇ ਨੇ। ਨਗਰ ਖੇੜਾ ਹੈ ਆਪਣਾ ਜਿਹੜਾ ਘਨੌਰ ਦਾ। ਇਹ ਕਹਿੰਦੇ ਵੀ ਜਦੋਂ ਮੀਂਹ ਪੈਂਦਾ ਕਿੰਨਾ ਕਿੰਨਾ ਪਾਣੀ ਖੜਦਾ ਜੀ ਇੱਥੇ, ਇਹ ਸਥਾਨਕ ਵਾਸੀ ਤੁਹਾਨੂੰ ਦੱਸਣਗੇ, ਕਿਉਂਕਿ ਜਿਹੜੇ ਇਸ ਨਰਕ ਨੂੰ ਭੋਗ ਰਹੇ ਨੇ, ਦੇਖੋ ਇਹਨਾਂ ਦੇ ਬੱਚੇ ਵੀ ਨੇ, ਪਰਿਵਾਰ ਵੀ ਨੇ, ਬਿਮਾਰੀ, ਕਿਉਂਕਿ ਜਦੋਂ ਪਾਣੀ ਦਾ ਨਿਕਾਸ ਨਹੀਂ ਹੈਗਾ, ਕੋਈ ਡਿਵੈਲਪਮੈਂਟ ਨਹੀਂ ਹੈਗੀ, ਜਦੋਂ ਇੱਥੇ ਗੋਡੇ ਗੋਡੇ ਪਾਣੀ ਖੜਨਾ, ਨਾਲੀਆਂ ਗਲੀ ਮਤਲਬ ਭਰਿਆ ਪਿਆ ਕੰਮ, ਜਦੋਂ ਥੋੜ੍ਹਾ ਜਿਹਾ ਵੀ ਕਹਿੰਦੇ ਮੀਂਹ ਪੈਂਦਾ, ਅੱਜ ਤਾਂ ਹਲੇ ਮੀਂਹ ਪਏ ਨੂੰ ਕਈ ਦਿਨ ਹੋ ਗਏ, ਪਰ ਜਦੋਂ ਮੀਂਹ ਪੈਂਦਾ ਕਹਿੰਦੇ ਇੱਥੇ ਖੜ ਨਹੀਂ ਸਕਦੇ, ਇੱਥੇ ਗੋਡੇ ਗੋਡੇ ਪਾਣੀ ਹੁੰਦਾ। ਸੋ ਇਹ ਨਰਕ ਨੂੰ ਸਰਕਾਰ ਨੂੰ ਦੇਖਣਾ ਚਾਹੀਦਾ, ਇਹ ਨਰਕ ਨੂੰ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ। ਸਾਰੇ ਜਿਹੜੇ ਪਰਿਵਾਰ ਨੇ ਇਹਨਾਂ ਦੀ ਸਾਰ ਲਓ, ਇਹ ਪਰਿਵਾਰਾਂ ਦੀ ਸਾਰ ਲੈਣ ਵਾਲਾ ਕੋਈ ਨਹੀਂ ਹੈਗਾ। ਇੱਥੇ ਬਿਮਾਰੀਆਂ, ਮੈਂ ਸਮਝਦਾ ਕਿ ਭੈੜੀ ਤੋਂ ਭੈੜੀਆਂ ਬਿਮਾਰੀਆਂ, ਭਿਅੰਕਰ ਬਿਮਾਰੀਆਂ ਜਿਹੜੀਆਂ ਖਤਰਾ ਪੈਦਾ ਹੋਇਆ ਪਿਆ, ਕਿਉਂਕਿ ਇੰਨੇ ਪਾਣੀ ਦੇ ਵਿੱਚ, ਗੰਦੇ ਪਾਣੀ ਦੇ ਵਿੱਚ ਰਹਿਣਾ ਮੈਂ ਸਮਝਦਾ ਕਿਸੇ ਨਰਕ ਤੋਂ ਪਰੇ ਨਹੀਂ ਹੈਗਾ। ਬਾਕੀ ਸਥਾਨਕ ਜਿਹੜੇ ਪਰਿਵਾਰ ਖੜੇ ਨੇ, ਜਿਹੜੇ ਭੋਗਦੇ ਨੇ, ਇਹ ਤੁਹਾਨੂੰ ਹੋਰ ਬਿਹਤਰ ਦੱਸ ਸਕਦੇ ਨੇ।